ਬਚਪਨ ਤੋਂ ਹੀ ਤੁਹਾਡੇ ਘਰ ਦਾ ਮਾਹੌਲ ਧਾਰਮਿਕ ਰਿਹਾ, ਸ਼ੁਰੂ ਤੋਂ ਹੀ ਸੰਤਾਂ ਦੇ ਪਰਥਾਂ 'ਚ ਖੇਡੇ ਹੋ, ਸੰਤਾਂ ਦੇ ਪਰਿਵਾਰਾਂ 'ਚ ਰਹੇ ਹੋ, ਫਿਰ ਇਹ ਸਿਆਸਤ ਵੱਲ ਕਿਵੇਂ?
ਸਿਆਸਤ ਇਸ ਵੇਲੇ ਜੀ ਚੰਗੇ ਲੋਕਾਂ ਦੀ ਲੋੜ ਹੈ ਜੀ। ਜਦੋਂ ਅਸੀਂ ਸੰਤਾਂ ਦੇ ਵਿੱਚ ਪਰਿਵਾਰ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਦੇ ਰਹੇ ਹਾਂ, ਹੁਣ ਰਾਜਨੀਤੀ ਦੇ ਵਿੱਚ ਆ ਕੇ ਜਿਹੜੇ ਮੁੱਦੇ ਇੰਨੇ ਚਿਰ ਤੋਂ ਪੈਂਡਿੰਗ ਪਏ ਨੇ ਜੀ, ਉਹਨਾਂ ਨੂੰ ਹੱਲ ਕਰਨ ਦਾ ਸਾਡਾ ਮੇਨ ਮਕਸਦ ਹੈ ਜੀ। ਸੰਤ ਅਜੀਤ ਸਿੰਘ ਤਾਂ ਚੜ੍ਹਾਈ ਕਰ ਗਏ ਜੀ। ਬਾਕੀ ਮੈਂ ਆਪਣੇ ਮਦਰ ਨਾਲ ਸਲਾਹ ਕੀਤੀ ਸੀ ਜੀ। ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਇਹੋ ਜਿਹਾ ਬਣਿਆ ਜਿਹਨੇ ਸਾਡੇ ਪੰਜਾਬ ਨੂੰ ਕਲੰਕਿਤ ਕੀਤਾ ਜੀ। ਜਿੰਨੀ ਵੀ ਸ਼ਕਤੀ ਹੈ ਖਤਮ ਕਰਨ ਦੀ ਹੋਣੀ ਚਾਹੀਦੀ ਹੈ, ਪਰ ਅਸੀਂ ਉਹਦੇ ਤੇ ਭਟਕ ਰਹੇ ਹਾਂ। ਹੁਣ ਕੀ ਹੁੰਦਾ ਕੀ ਹੈ, ਅਕਾਲੀ ਦਲ, ਕਾਂਗਰਸ, ਬੀਜੇਪੀ, ਸਾਰੀ ਪਾਰਟੀਆਂ ਇੱਕ ਦੂਜੇ ਤੇ ਆਰੋਪ ਤੇ ਆਰੋਪ ਕਰਦੇ ਰਹਿੰਦੇ ਨੇ, ਪਰ ਹਾਂ, ਦੋਸ਼ ਲਾਉਂਦੇ ਨੇ, ਪਰ ਖਤਮ ਨਹੀਂ ਕਰਦੇ।
ਦੋਸ਼ ਲਾਉਂਦੀਆਂ।
ਸਾਡਾ ਮੇਨ ਮਕਸਦ ਹੈ ਉਸ ਚੀਜ਼ ਨੂੰ, ਮੁਸ਼ਕਲ ਨੂੰ ਖਤਮ ਕਰਨਾ। ਅਨਇੰਪਲੋਇਮੈਂਟ ਦੂਰ ਕਰਾਂਗੇ, ਉਹਨਾਂ ਦੀ ਮੁਸ਼ਕਲਾਂ ਹੱਲ ਕਰਾਂਗੇ। ਜਦੋਂ ਕਿਸੇ ਦੀ ਮੁਸ਼ਕਲ ਹੱਲ ਹੋ ਗਈ, ਅਨਇੰਪਲੋਇਮੈਂਟ ਦੂਰ ਹੋ ਗਈ, ਤੇ ਲੋਕ ਬੱਚਿਆਂ ਨੂੰ ਜੇ ਤੁਸੀਂ ਖੇਡਾਂ 'ਚ ਲੈ ਕੇ ਜਾਓਗੇ, ਉਹਨਾਂ ਦਾ ਟਾਈਮ ਬੇਸਿਕ ਹੈ ਜਿਹੜਾ ਮਾਈਂਡ ਹੈ ਉਸ 'ਚ ਬਿਜ਼ੀ ਰਹੇਗਾ, ਤਾਂ ਉਹ ਬਟ ਆਬਵੀਅਸ ਹੈ ਕਿ ਉਹ ਡਰੱਗਸ ਤੋਂ ਦੂਰ ਰਹਿਣਗੇ।
ਹਰ ਕੋਈ ਜਿਹੜਾ ਭਾਵੇਂ ਕੋਈ ਵਿਧਾਇਕ ਹੋਵੇ, ਭਾਵੇਂ ਕੋਈ ਸਾਂਸਦ ਹੋਵੇ, ਕੰਮ ਹੁੰਦਾ ਦਾ ਵਿਕਾਸ ਕਰਨਾ ਆਪਣੇ ਹਲਕੇ ਦਾ। ਤੁਹਾਡੇ ਹੀ ਇਸ ਹਲਕੇ ਦੀ ਗੱਲ ਕਰਦੇ ਹਾਂ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ, 14 ਤੋਂ 19 ਪ੍ਰੇਮ ਸਿੰਘ ਚੰਦੂਮਾਜਰਾ ਰਹੇ, 19 ਤੋਂ 24 ਮਨੀਸ਼ ਤਿਵਾੜੀ ਰਹੇ, ਇਹਨਾਂ ਨੇ ਕਿੰਨਾ ਕੰਮ ਕੀਤਾ?
ਮੇਰੇ ਹਿਸਾਬ ਨਾਲ ਜਿੰਨਾ ਕੰਮ ਕਰਨਾ ਚਾਹੀਦਾ ਸੀ ਕਿਸੇ ਨੇ ਨਹੀਂ ਕੀਤਾ। ਜੇ ਕੀਤਾ ਹੁੰਦਾ ਤਾਂ ਅੱਜ ਹਰ ਬੰਦੇ ਨੂੰ ਰਿਪਰੈਜ਼ੈਂਟੇਟਿਵ ਲੋਕੀ ਵੋਟਾਂ ਪਾ ਕੇ ਦੁਬਾਰਾ ਉਸੇ ਬੰਦੇ ਨੂੰ ਲੈ ਕੇ ਆਉਂਦੇ। ਦੂਜੀ ਗੱਲ, ਸਾਡੀ ਮੰਦਭਾਗੀ ਗੱਲ ਹੈ ਜੀ, ਇਸ ਏਰੀਏ ਦੇ ਵਿੱਚ ਲੋਕਲ ਅੱਜ ਤੱਕ ਕੈਂਡੀਡੇਟ ਨਹੀਂ ਆਇਆ ਉੱਠਿਆ।
ਕਾਂਗਰਸ ਦੇ ਵਿੱਚ ਲੰਮਾ ਸਮਾਂ ਤੁਸੀਂ ਰਹੇ ਹੈਗੇ ਹੋ, ਤੇ ਕੀ ਕਦੀ ਟਿਕਟ ਜਤਾਈ ਸੀ ਪਾਰਟੀ ਕੋਲ? ਦਾਅਵੇਦਾਰੀ ਮਿਲੀ ਨਹੀਂ ਤਾਂ ਛੱਡੀ ਹੈ, ਗੁੱਸੇ 'ਚ ਛੱਡੀ ਹੈ, ਆਜ਼ਾਦ ਹੁਣ ਲੜ ਰਹੇ ਹੋ?
ਨਹੀਂ, ਗੁੱਸੇ ਨਹੀਂ ਛੱਡੀ ਜੀ। ਕਾਂਗਰਸ ਦੇ ਵਿੱਚ ਸਾਡੀ ਆਵਾਜ਼ ਪਹੁੰਚੀ ਨਹੀਂ ਤੇ ਨਾ ਹੀ ਉਹ ਲੋਕਾਂ ਦੇ ਮੁੱਦੇ ਹੱਲ ਕਰ ਸਕੇ। ਜਦੋਂ ਅਸੀਂ ਕੋਈ ਗੱਲ ਲੈ ਕੇ ਜਾਂਦੇ ਸੀਗੇ, ਉਹਦੇ ਤੇ ਬਸ ਪੈਂਡਿੰਗ ਪੈਂਡਿੰਗ ਹੀ ਚੱਲਦਾ ਸੀ, ਸੋਚ ਕੇ ਦੱਸਦੇ ਹਾਂ, ਸੋਚ ਕੇ ਦੱਸਦੇ ਹਾਂ, ਇਸ ਕਰਕੇ ਛੱਡਤੀ ਸੀ ਜੀ।
ਜਦੋਂ ਤੁਸੀਂ ਸੀਟ ਛੱਡੀ ਹੈ 2014 ਸ਼ਾਇਦ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਸੀ ਉਸ ਵੇਲੇ, ਮੁੜ ਕੇ ਰਾਜਾ ਵੜਿੰਗ ਵੀ ਆਏ ਨੇ, ਉਸ ਤੋਂ ਪਹਿਲਾਂ ਜਿਹੜੇ ਆਪਣਾ ਨਵਜੋਤ ਸਿੱਧੂ ਵੀ ਬਣੇ ਨੇ, ਇਹਨਾਂ ਦੀ ਪਰਫਾਰਮੈਂਸ ਕਾਂਗਰਸ ਪ੍ਰਧਾਨਾਂ ਦੀ ਕਿਵੇਂ ਦੀ ਰਹੀ ਹੈ?
ਇਹ ਤਾਂ ਜੀ ਵੋਟਾਂ ਦੱਸ ਚੁੱਕੇ ਨੇ, ਲੋਕੀ ਦੱਸ ਚੁੱਕੇ ਨੇ ਕਿ ਕਿੰਨੇ ਕਿਵੇਂ ਦੀ ਰਹੀ ਹੈ। ਜੇ ਰਹੀ ਹੁੰਦੀ ਤਾਂ ਹੁਣ ਸਰਕਾਰ ਕਾਂਗਰਸ ਦੀ ਹੁੰਦੀ ਜੀ। ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ।
ਇੱਕ ਮਹੀਨਾ ਰਹਿ ਗਿਆ, ਬੜਾ ਥੋੜਾ ਸਮਾਂ, ਐਡਾ ਵੱਡਾ ਹਲਕਾ ਹੈ, 9-9 ਵਿਧਾਨ ਸਭਾ ਹਲਕੇ ਆਉਂਦੇ ਨੇ, ਸਾਰਾ ਕਵਰ ਕਰ ਲਓਗੇ? ਆਜ਼ਾਦ ਉਮੀਦਵਾਰ ਦੇ ਤੌਰ ਤੇ ਬੜੀ ਮਿਹਨਤ ਕਰਨੀ ਪਏਗੀ।
ਹਾਂਜੀ, ਮਿਹਨਤ ਕਰਨੀ ਪਏਗੀ।
ਸੋ ਲੋਕ ਸਭਾ ਚੋਣਾਂ ਦਾ ਦੌਰ ਜਾਰੀ ਹੈ ਤੇ ਹਰ ਉਹ ਸ਼ਖਸ ਜਿਹੜਾ ਕਹਿੰਦਾ ਹੈ, ਦਾਅਵਾ ਕਰਦਾ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਪਾਰਟੀ ਮੈਨੂੰ ਟਿਕਟ ਦੇ ਰਹੀ ਹੈ, ਨਹੀਂ ਦੇ ਰਹੀ, ਪਰ ਮੈਂ ਉਮੀਦਵਾਰੀ ਜਤਾਵਾਂ, ਜਾ ਕੇ ਚੋਣਾਂ ਲੜਾਂ। ਜਦੋਂ ਅਨੰਦਪੁਰ ਸਾਹਿਬ ਦੀ ਗੱਲ ਚੱਲਦੀ ਹੈ ਤਾਂ ਸੰਤ ਅਜੀਤ ਸਿੰਘ ਦਾ ਨਾਂ ਆਂਦਾ ਹੀ ਆਂਦਾ। ਵਿਧਾਇਕ ਰਹੇ ਨੇ ਉੱਥੋਂ, ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਵੀ ਹੁੰਦੇ ਸੀਗੇ, ਬਾਦਲ ਵਾਲੀ ਪਾਰਟੀ ਦੇ ਆਪਾਂ ਕਹੀਏ। ਤੇ ਜੇ ਹੁਣ ਗੱਲ ਕਰੀਏ ਸੰਤ ਅਜੀਤ ਸਿੰਘ, ਇਹ ਨੌਜਵਾਨ ਜਿਹਦੇ ਨਾਲ ਤੁਹਾਨੂੰ ਮਿਲਾਣ ਜਾ ਰਹੇ ਹਾਂ, ਉਹਨਾਂ ਦਾ ਪੋਤਾ ਲੱਗਦਾ ਹੈ ਸੰਤ ਖੁਸ਼ਹਾਲ ਸਿੰਘ ਟਿੱਬੀ ਵਾਲੇ, ਉਹਨਾਂ ਦਾ ਇਹ ਦੋਤਾ ਲੱਗਦਾ ਹੈ ਤੇ ਇਸ ਪਰਿਵਾਰ ਤੇ ਕਿਰਪਾ ਵੀ ਹੈਗੀ ਹੈ ਬਾਬਾ ਕਰਤਾਰ ਸਿੰਘ ਭੈਰੋ ਮਾਜਰੇ ਵਾਲੇ। ਭਾਵ ਸੰਤਾਂ ਦੀ ਫੈਮਿਲੀ ਚੋਂ ਕਹੀਏ, ਰਾਜਨੀਤੀ ਦੇ ਵਿੱਚ ਕਿਵੇਂ ਗੱਲ ਕਰ ਰਹੇ ਹਾਂ, ਗੁਰਿੰਦਰਜੀਤ ਸਿੰਘ ਸੈਣੀ ਸਾਡੇ ਨਾਲ ਮੌਜੂਦ ਨੇ। ਸੋ ਗੁਰਿੰਦਰਜੀਤ, ਸਵਾਲ ਇਹੀ ਕਿ ਬਚਪਨ ਤੋਂ ਹੀ ਤੁਹਾਡੇ ਘਰ ਦਾ ਮਾਹੌਲ ਧਾਰਮਿਕ ਰਿਹਾ, ਸ਼ੁਰੂ ਤੋਂ ਹੀ ਸੰਤਾਂ ਦੇ ਪਰਥਾਂ 'ਚ ਖੇਡੇ ਹੋ, ਸੰਤਾਂ ਦੇ ਪਰਿਵਾਰਾਂ 'ਚ ਰਹੇ ਹੋ, ਫਿਰ ਇਹ ਸਿਆਸਤ ਵੱਲ ਕਿਵੇਂ?
ਹਾਂਜੀ, ਸਿਆਸਤ ਇਸ ਵੇਲੇ ਜੀ, ਸਿਆਸਤ ਨੂੰ ਚੰਗੇ ਲੋਕਾਂ ਦੀ ਲੋੜ ਹੈ ਜੀ। ਨਾਲੇ ਜਦੋਂ ਅਸੀਂ ਸੰਤਾਂ ਦੇ ਵਿੱਚ ਪਰਿਵਾਰ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਦੇ ਰਹੇ ਹਾਂ, ਹੁਣ ਰਾਜਨੀਤੀ ਦੇ ਵਿੱਚ ਆ ਕੇ ਜਿਹੜੇ ਮੁੱਦੇ ਇੰਨੇ ਚਿਰ ਤੋਂ ਪੈਂਡਿੰਗ ਪਏ ਨੇ ਜੀ, ਉਹਨਾਂ ਨੂੰ ਹੱਲ ਕਰਨ ਦਾ ਸਾਡਾ ਮੇਨ ਮਕਸਦ ਹੈ ਜੀ।
ਤੇ ਬਜ਼ੁਰਗਾਂ ਨਾਲ ਸਲਾਹ ਨਹੀਂ ਕੀਤੀ ਸੀ ਤੇ ਉਹਨਾਂ ਨੇ ਰੋਕਿਆ ਕਿ ਨਹੀਂ ਕਿਹਾ ਵੀ ਗਿਆ ਸੰਤਾਂ ਦੇ ਤੂੰ ਪਰਿਵਾਰ ਧਾਰਮਿਕ ਕੰਮਾਂ 'ਚ ਲੱਗਿਆ ਰਿਹਾ ਜਾਂ ਨੌਕਰੀ ਆਪਣਾ ਕਾਰੋਬਾਰ ਕਰੀ ਜਾਂ ਛੱਡ ਰਾਜਨੀਤੀ ਨੂੰ?
ਸੰਤ ਜੀਤ ਸਿੰਘ ਤਾਂ ਚੜ੍ਹਾਈ ਕਰ ਗਏ ਜੀ।
ਹਾਂਜੀ।
ਬਾਕੀ ਮੈਂ ਆਪਣੇ ਮਦਰ ਨਾਲ ਸਲਾਹ ਕੀਤੀ ਸੀ ਜੀ, ਪਰਿਵਾਰ ਨਾਲ ਸਲਾਹ ਕਰਨ ਤੋਂ ਬਾਅਦ ਹੀ ਹੁਣ ਇਸ ਕਰ ਰਿਹਾ। ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਇਹੋ ਜਿਹਾ ਬਣਿਆ ਜਿਹਨੇ ਸਾਡੇ ਪੰਜਾਬ ਨੂੰ ਕਲੰਕਿਤ ਕੀਤਾ ਜੀ। ਉਹ ਬਹੁਤ ਗਹਿਣਾ ਤੇ ਬਹੁਤ ਸੀਰੀਅਸ ਮੁੱਦਾ, ਉਹਨੂੰ ਇਸ ਵੇਲੇ ਖਤਮ ਕਰਨ ਦਾ ਸਾਡਾ ਮੁੱਦਾ ਖਤਮ ਹੋਣਾ ਕਰਨ ਦਾ ਸਾਡਾ ਜਿੰਨੀ ਵੀ ਸ਼ਕਤੀ ਹੈ ਖਤਮ ਕਰਨ ਦੀ ਹੋਣੀ ਚਾਹੀਦੀ ਹੈ, ਪਰ ਅਸੀਂ ਉਹਦੇ ਤੇ ਭਟਕ ਰਹੇ ਹਾਂ। ਹੁਣ ਕੀ ਹੁੰਦਾ ਕੀ ਹੈ, ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੀ ਪਾਰਟੀਆਂ ਇੱਕ ਦੂਜੇ ਤੇ ਆਰੋਪ ਤੇ ਆਰੋਪ ਕਰਦੇ ਰਹਿੰਦੇ ਨੇ, ਪਰ ਹਾਂ ਦੋਸ਼ ਲਾਉਂਦੇ ਨੇ ਪਰ ਖਤਮ ਨਹੀਂ ਕਰਦੇ।
ਦੋਸ਼ ਲਾਉਂਦੀਆਂ।
ਸਾਡਾ ਮੇਨ ਮਕਸਦ ਹੈ ਉਸ ਚੀਜ਼ ਨੂੰ, ਮੁਸ਼ਕਲ ਨੂੰ ਖਤਮ ਕਰਨਾ। ਉਹ ਖਤਮ ਕਿਵੇਂ ਹੋਊਗਾ? ਜੇ ਆਪਾਂ ਲੋਕਾਂ 'ਚ ਵਿਚਰਾਂਗੇ, ਅਨਇੰਪਲੋਇਮੈਂਟ ਦੂਰ ਕਰਾਂਗੇ, ਉਹਨਾਂ ਦੀ ਮੁਸ਼ਕਲਾਂ ਹੱਲ ਕਰਾਂਗੇ। ਜਦੋਂ ਕਿਸੇ ਦੀ ਮੁਸ਼ਕਲ ਹੱਲ ਹੋ ਗਈ, ਅਨਇੰਪਲੋਇਮੈਂਟ ਦੂਰ ਹੋ ਗਈ, ਤੇ ਲੋਕ ਬੱਚਿਆਂ ਨੂੰ ਜੇ ਤੁਸੀਂ ਖੇਡਾਂ 'ਚ ਲੈ ਕੇ ਜਾਓਗੇ, ਉਹਨਾਂ ਦਾ ਟਾਈਮ ਬੇਸਿਕ ਹੈ ਜਿਹੜਾ ਮਾਈਂਡ ਹੈ ਉਸ 'ਚ ਬਿਜ਼ੀ ਰਹੇਗਾ, ਤਾਂ ਉਹ ਬਟ ਆਬਵੀਅਸ ਹੈ ਕਿ ਉਹ ਡਰੱਗਸ ਤੋਂ ਦੂਰ ਰਹਿਣਗੇ।
ਸਵਾਲ ਇਹ ਵੀ ਆ ਜਾਂਦਾ ਹੈ ਕਿ ਸਿਆਸਤ ਦੀ ਜੇ ਆਪਾਂ ਗੱਲ ਕਰੀਏ, ਹਰ ਕੋਈ ਜਿਹੜਾ ਭਾਵੇਂ ਕੋਈ ਵਿਧਾਇਕ ਹੋਵੇ, ਭਾਵੇਂ ਕੋਈ ਸਾਂਸਦ ਹੋਵੇ, ਕੰਮ ਹੁੰਦਾ ਹੁੰਦਾ ਵਿਕਾਸ ਕਰਨਾ ਆਪਣੇ ਹਲਕੇ ਦਾ। ਤੁਹਾਡੇ ਹੀ ਇਸ ਹਲਕੇ ਦੀ ਗੱਲ ਕਰਦੇ ਹਾਂ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ, 14 ਤੋਂ 19 ਪ੍ਰੇਮ ਸਿੰਘ ਚੰਦੂਮਾਜਰਾ ਰਹੇ, 19 ਤੋਂ 24 ਮਨੀਸ਼ ਤਿਵਾੜੀ ਰਹੇ, ਇਹਨਾਂ ਨੇ ਕਿੰਨਾ ਕੰਮ ਕੀਤਾ?
ਮੇਰੇ ਹਿਸਾਬ ਨਾਲ ਜਿੰਨਾ ਕੰਮ ਕਰਨਾ ਚਾਹੀਦਾ ਸੀ ਕਿਸੇ ਨੇ ਨਹੀਂ ਕੀਤਾ। ਜੇ ਕੀਤਾ ਹੁੰਦਾ ਤਾਂ ਅੱਜ ਹਰ ਬੰਦੇ ਨੂੰ ਰਿਪਰੈਜ਼ੈਂਟੇਟਿਵ ਲੋਕੀ ਵੋਟਾਂ ਪਾ ਕੇ ਦੁਬਾਰਾ ਉਸੇ ਬੰਦੇ ਨੂੰ ਲੈ ਕੇ ਆਉਂਦੇ। ਦੂਜੀ ਗੱਲ ਸਾਡੀ ਮੰਦਭਾਗੀ ਗੱਲ ਹੈ ਜੀ, ਇਸ ਏਰੀਏ ਦੇ ਵਿੱਚ ਲੋਕਲ ਅੱਜ ਤੱਕ ਕੈਂਡੀਡੇਟ ਨਹੀਂ ਆਇਆ ਉੱਠਿਆ, ਜਿਹਨੂੰ ਲੋਕਲ ਆਪ ਜਿਨ੍ਹਾਂ ਦੇ ਪਰਿਵਾਰ ਹੋਣ। ਜੇ ਤੁਸੀਂ ਆਪਣਾ ਪਰਿਵਾਰ ਉੱਥੇ ਰਹਿੰਦਾ, ਚਾਚੇ ਮਾਮੇ ਤਾਏ, ਤੁਸੀਂ ਉਹਨਾਂ ਨੂੰ ਜਵਾਬਦੇਹ ਹੁੰਦੇ ਹੋ, ਜੋ ਉਹਨਾਂ ਦੀ ਮੁਸ਼ਕਲਾਂ ਚੰਗੀ ਤਰ੍ਹਾਂ ਜਾਣਦੇ ਹੋ। ਜੇ ਨਹੀਂ ਹੱਲ ਕਰਦੇ, ਉਹ ਤੁਹਾਡੇ ਕੋਲ ਅਪਰੋਚੇਬਲ ਹੁੰਦੇ ਨੇ। ਉਹ ਇਹਨਾਂ ਸਿਸਟਮ ਅੱਜ ਕੱਲ੍ਹ ਜਿੰਨੇ ਵੀ ਲੀਡਰਾਂ ਦਾ ਮੇਨ ਰਹਿੰਦਾ ਜੀ, ਤੁਸੀਂ ਜਦੋਂ ਕੋਈ ਗੱਲ ਕਰਨਾ ਚਾਹੁੰਦੇ ਪਹਿਲਾਂ ਪੀਏ ਆ। ਸਾਡਾ ਕੋਈ ਪੀਏ ਨਹੀਂ ਜੀ, ਆਪਣਾ ਘਰ ਪਰਿਵਾਰ ਆ, ਆਪਣੇ ਰਿਸ਼ਤੇਦਾਰੀਆਂ, ਸਿੱਧਾ ਘਰੇ ਆਓ, ਅਸੀਂ ਤਿਆਰ ਬੈਠੇ ਹਾਂ, ਤੁਹਾਡੀ ਮਦਦ ਵੀ ਕਰਾਂਗੇ, ਹੈਲਪ ਵੀ ਕਰਾਂਗੇ, ਜਿਹੜੇ ਮੁੱਦੇ ਨੇ ਉਹਦੇ ਤੇ ਸੀਰੀਅਸਲੀ ਉਸ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਕਾਂਗਰਸ ਦੇ ਵਿੱਚ ਲੰਮਾ ਸਮਾਂ ਤੁਸੀਂ ਰਹੇ ਹੈਗੇ ਹੋ ਤੇ ਕੀ ਕਦੀ ਟਿਕਟ ਜਤਾਈ ਸੀ ਪਾਰਟੀ ਕੋਲ, ਦਾਅਵੇਦਾਰੀ ਮਿਲੀ ਨਹੀਂ ਤਾਂ ਛੱਡੀ ਹੈ, ਗੁੱਸੇ 'ਚ ਛੱਡੀ ਹੈ, ਔਲਾਦ ਹੁਣ ਲੜ ਰਹੇ ਹੋ?
ਨਹੀਂ, ਗੁੱਸੇ ਨਹੀਂ ਛੱਡੀ ਜੀ। ਕਾਂਗਰਸ ਦੇ ਵਿੱਚ ਸਾਡੀ ਆਵਾਜ਼ ਪਹੁੰਚੀ ਨਹੀਂ ਤੇ ਨਾ ਹੀ ਉਹ ਲੋਕਾਂ ਦੇ ਮੁੱਦੇ ਹੱਲ ਕਰ ਸਕੇ। ਜਦੋਂ ਅਸੀਂ ਕੋਈ ਗੱਲ ਲੈ ਕੇ ਜਾਂਦੇ ਸੀਗੇ, ਉਹਦੇ ਤੇ ਬਸ ਪੈਂਡਿੰਗ ਪੈਂਡਿੰਗ ਹੀ ਚੱਲਦਾ ਸੀ, ਸੋਚ ਕੇ ਦੱਸਦੇ ਹਾਂ, ਸੋਚ ਕੇ ਦੱਸਦੇ ਹਾਂ, ਇਸ ਕਰਕੇ ਛੱਡਤੀ ਸੀ ਜੀ।
ਕੀ ਕਾਂਗਰਸ ਤਾਂ ਬੜੀ ਸਿਧਾਂਤਕ ਗੱਲ ਕਰਦੀ ਹੈ, ਵਰਕਰਾਂ ਦਾ ਕਹਿੰਦੇ ਸਨਮਾਨ ਕਰਦੇ ਆ, ਵਰਕਰਾਂ ਨੂੰ ਟਿਕਟਾਂ ਅਸੀਂ ਦਿੰਦੇ ਹੈਗੇ ਆ ਆਪਣੇ, ਕਿੰਨੀ ਕੁ ਸਹੀ ਗੱਲ ਹੈ? ਜਾਂ ਗੱਲ ਕਰੀਏ ਜਦੋਂ ਤੁਸੀਂ ਸੀ ਛੱਡੀ ਹੈ 2014 ਸ਼ਾਇਦ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਸੀ ਉਸ ਵੇਲੇ, ਮੁੜ ਕੇ ਰਾਜਾ ਵੜਿੰਗ ਵੀ ਆਏ ਨੇ, ਉਸ ਤੋਂ ਪਹਿਲਾਂ ਜਿਹੜੇ ਆਪਣਾ ਨਵਜੋਤ ਸਿੱਧੂ ਵੀ ਬਣੇ ਨੇ, ਇਹਨਾਂ ਦੀ ਪਰਫਾਰਮੈਂਸ ਕਾਂਗਰਸ ਪ੍ਰਧਾਨਾਂ ਦੀ ਕਿਵੇਂ ਦੀ ਰਹੀ ਹੈ?
ਇਹ ਤਾਂ ਜੀ ਵੋਟਾਂ ਦੱਸ ਚੁੱਕੇ ਨੇ, ਲੋਕੀ ਦੱਸ ਚੁੱਕੇ ਨੇ ਕਿ ਕਿੰਨੇ ਕਿਵੇਂ ਦੀ ਰਹੀ ਹੈ। ਜੇ ਰਹੀ ਹੁੰਦੀ ਤਾਂ ਹੁਣ ਸਰਕਾਰ ਕਾਂਗਰਸ ਦੀ ਹੁੰਦੀ ਜੀ। ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ।
ਇੱਕ ਮਹੀਨਾ ਰਹਿ ਗਿਆ, ਬੜਾ ਥੋੜਾ ਸਮਾਂ, ਐਡਾ ਵੱਡਾ ਹਲਕਾ ਹੈ, 9-9 ਵਿਧਾਨ ਸਭਾ ਹਲਕੇ ਆਉਂਦੇ ਨੇ, ਸਾਰਾ ਕਵਰ ਕਰ ਲਓਗੇ ਆਜ਼ਾਦ ਉਮੀਦਵਾਰ ਦੇ ਤੌਰ ਤੇ? ਬੜੀ ਮਿਹਨਤ ਕਰਨੀ ਪਏਗੀ।
ਹਾਂਜੀ, ਮਿਹਨਤ ਕਰਨੀ ਪਏਗੀ, ਪਰ ਮੇਰਾ ਇੱਕ ਪਲੱਸ ਪੁਆਇੰਟ ਹੈ ਜੀ, ਮੇਰੇ ਜਿਹੜੇ ਰਿਸ਼ਤੇਦਾਰੀਆਂ ਸਾਰੀਆਂ ਇਸੇ ਹਲਕੇ 'ਚ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸਾਨੂੰ ਪਹੁੰਚਣਾ ਈਜ਼ੀ ਹੈ ਤੇ ਉਹੀ ਆਮ ਲੋਕੀ ਮੇਰੀ ਆਵਾਜ਼ ਬਣਨਗੇ, ਮੇਰੇ ਵਾਸਤੇ ਵੋਟਾਂ ਵੀ ਆਮ ਲੱਗਣਗੇ, ਕਿਉਂਕਿ ਜਦੋਂ ਤੁਹਾਡਾ ਆਪਣਾ ਭਤੀਜਾ, ਭਾਂਜਾ, ਭਰਾ ਖੜਾ ਹੁੰਦਾ ਤਾਂ ਤੁਸੀਂ ਉਹਦੀ ਆਪ ਆਵਾਜ਼ ਬਣ ਕੇ ਆਪ ਵੋਟਾਂ ਪਵਾਉਂਦੇ ਹੋ।
ਮਤਲਬ ਰਿਸ਼ਤੇਦਾਰੀ ਦੇ ਸਿਰ ਤੇ ਚੋਣ ਲੜ ਰਹੇ ਹੋ?
ਨਹੀਂ ਜੀ, ਮੈਂ ਦੋਸਤ ਨੇ, ਮਤਲਬ ਮੈਂ ਕਹਿਣ ਦਾ ਭਾਵ ਹੈ ਕਿ ਮੈਂ ਲੋਕਲ ਹਾਂ ਜੀ। ਮੈਨੂੰ ਇਸ ਏਰੀਆ ਦੇ ਵਿੱਚ ਜਿਹੜੇ ਲੋਕਲ ਪਛਾਣ ਹੈਗੀ ਹੈ ਮੇਰੀ, ਚਾਹੇ ਮੀਡੀਆ 'ਚ ਨਾ ਹੋਵੇ ਪਰ ਲੋਕਾਂ ਦੇ ਵਿੱਚ ਪਛਾਣ ਹੈ, ਮੈਨੂੰ ਈਜ਼ੀ ਕਵਰ ਕਰਨਾ ਈਜ਼ੀ ਹੈ ਜੀ। ਤੇ ਜਦੋਂ ਤੁਸੀਂ ਆਪ ਉਸ ਮੁੱਦਿਆਂ ਤੇ ਨਾਲੇ ਉਹਨਾਂ ਨੂੰ ਟਰਸਟ ਕਰਾਉਣਾ ਈਜ਼ੀ ਹੈ। ਜੋ ਤੁਹਾਡੇ ਆਪਣਾ ਪਰਿਵਾਰ ਦਾ ਬੱਚਾ ਹੁੰਦਾ, ਉਹਨੂੰ ਤੁਸੀਂ ਉਸ ਤੇ ਟਰਸਟ ਈਜ਼ੀਲੀ ਕਰਦੇ ਹੋ। ਹੁਣ ਜਿੰਨੇ ਵੀ ਪਾਰਟੀਆਂ ਦੇ ਨੁਮਾਇੰਦੇ ਨੇ, ਸਾਰੇ ਬਾਹਰ ਦੇ ਨੇ ਜੀ। ਤੁਸੀਂ ਜਿਵੇਂ ਕਿਹਾ ਸੀ, ਕਿਸੇ ਨੇ ਗੱਲ ਕੀਤੀ ਰਵਿੰਦਰ ਸਿੰਗਲਾ, ਉਹ ਪਟਿਆਲਾ ਤੋਂ ਨੇ ਜੀ। ਹੁਣ ਚੰਦੂਮਾਜਰਾ ਸਾਹਿਬ, ਉਹ ਵੀ ਉਸ ਇਲਾਕੇ ਤੋਂ ਨੇ। ਮਾਲਵਿੰਦਰ ਕੰਗ ਪੰਜਾਬ ਤੋਂ ਨਹੀਂ, ਐਮਪੀ ਤੋਂ ਬਿਲੋਂਗ ਕਰਦੇ ਨੇ। ਹੁਣ ਜਿਹੜੇ ਤਿੰਨੋਂ ਕੈਂਡੀਡੇਟ ਨੇ, ਮਤਲਬ ਇਹ ਕਹਿਣ ਦਾ ਭਾਵ ਹੈ ਕਿ 9 ਹਲਕੇ ਨੇ ਜੀ, 9 ਕਨਸਟੀਟੂਐਂਸੀ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਲੋਕਲ ਬੰਦਾ ਨਹੀਂ ਮਿਲਿਆ ਜਿਹੜਾ ਇੱਥੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਸਕੇ, ਉਹਨਾਂ ਦੇ ਮੁੱਦਿਆਂ ਤੇ ਗੱਲ ਕਰ ਸਕੇ ਜਾਂ ਖੜ ਸਕੇ।
ਬਿਲਕੁਲ ਠੀਕ ਹੈ।
ਜੇ ਪਾਰਟੀ ਨੇ ਕੰਮ ਵੀ ਕਰਾਉਣਾ ਤਾਂ ਲੋਕਲ ਬੰਦੇ ਕਿਉਂ, ਲੋਕਲ ਬੰਦਿਆਂ ਦੇ ਵਿੱਚ ਮਤਲਬ ਲਾਈਕ ਹੀ ਨਹੀਂ ਸਮਝਦੇ।
ਤੁਸੀਂ ਨਾਮ ਲਿਆ ਵਿਜੇਂਦਰ ਸਿੰਗਲਾ ਦੀ ਗੱਲ ਕਰ ਰਹੇ ਹੋ, ਪਟਿਆਲੇ ਵਾਲੇ ਦੀ?
ਹਾਂਜੀ, ਮੈਨੂੰ ਕਿਸੇ ਨੇ ਹੁਣੀ ਕੁਐਸਚਨ ਕੀਤਾ ਸੀਗਾ ਜੀ, ਉਹਨਾਂ ਦਾ ਨਾਮ ਚੱਲ ਰਿਹਾ ਤੇ ਮੈਂ ਮਤਲਬ ਕਿਸੇ ਪੱਤਰਕਾਰ ਵੀਰ ਨੇ ਹੁਣੀ ਨਾਂ ਲਿੱਤਾ, ਜੇ ਉਹਨਾਂ ਦਾ ਨਾਂ ਚੱਲ ਰਿਹਾ ਤੇ ਮੈਨੂੰ ਬੜੀ ਮੰਦਭਾਗੀ ਲੱਗ ਰਿਹਾ ਕਿ 9 ਕਨਸਟੀਟਿਊਐਂਸੀ ਜੇ 20 ਲੱਖ ਵੋਟਰ ਹੈਗਾ ਇਹਦਾ, ਤੇ ਉਹਦੇ ਵਿੱਚੋਂ ਕੋਈ ਵਰਕਰ ਨਹੀਂ ਲੱਭਿਆ ਜਿਹੜਾ ਇਹਨਾਂ ਦੀ ਲੋਕਲ ਬੰਦਿਆਂ ਦੀ ਹੈਲਪ ਕਰ ਸਕੇ ਤੇ ਉਹਦੀ ਆਵਾਜ਼ ਬਣ ਸਕੇ ਹਾਂਜੀ।
ਜਾਂ ਕਿਸੇ ਵੀ ਪਾਰਟੀ ਦਾ ਲੋਕਲ ਉਮੀਦਵਾਰ ਹੋਵੇ। ਬਿਲਕੁਲ ਬਿਲਕੁਲ ਠੀਕ ਹੈ। ਸੋ ਗੁਰਿੰਦਰਜੀਤ ਸਿੰਘ ਗੈਰੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਤੇ ਧਾਰਮਿਕ ਜਿਵੇਂ ਇਸ ਪਰਿਵਾਰ ਦਾ ਪਿਛੋਕੜ ਹੈਗਾ, ਕਾਂਗਰਸ ਵੀ ਲੰਮਾ ਸਮਾਂ ਬਿਤਾਇਆ, ਹੁਣ ਇਹਨਾਂ ਨੇ ਤਹੱਈਆ ਕੀਤਾ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਰਨਗੇ ਤੇ ਕੰਮ ਸਿਰਫ ਇੱਕੋ ਹੀ ਹੈ, ਲੋਕ ਹਿੱਤ, ਲੋਕ ਮਿਸ਼ਨ ਲੈ ਕੇ ਚੱਲੇ ਨੇ। ਹਾਲਾਂਕਿ ਨਾਰਾ ਭਾਜਪਾ ਦਾ ਹੈਗਾ ਵੋਕਲ ਫॉर ਲੋਕਲ, ਪਰ ਖੁਦ ਨੂੰ ਗੁਰਿੰਦਰਜੀਤ ਹੁਣੀ ਪ੍ਰਸਕ੍ਰਾਈਬ ਕਰ ਰਹੇ ਨੇ, ਸ਼ੋਅ ਕਰ ਰਹੇ ਨੇ ਕਿ ਵੋਕਲ ਫॉर ਲੋਕਲ ਤਾਂ ਸਾਡੇ ਵਰਗੇ ਲੋਕਲ ਉਮੀਦਵਾਰ ਹੈਗੇ ਨੇ। ਜਨਤਾ ਕਿੰਨਾ ਕੁ ਸਾਥ ਦਿੰਦੀ ਹੈ, ਇੰਤਜ਼ਾਰ ਕਰੋ 4 ਜੂਨ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।